ਜੈਕਾਰਾ ਮਾਤਾ ਚਿੰਤਪੁਰਨੀ ਦਾ। ਜੈਕਾਰਾ ਛਿੰਨਮਸਤਿਕਾ ਦਾ। ਜੈਕਾਰਾ ਟੋਕਰੀ ਵਾਲੀ ਮਾਤਾ ਦਾ। ਜੈਕਾਰਾ ਮਨੀ ਮਹੇਸ਼ ਮਾਤਾ ਦਾ। ਤੋ ਤਸਵੀਰਾਂ ਤੁਹਾਨੂੰ ਆਲੋਵਾਲ ਦੇ ਕੋਲੋਂ ਦਿਖਾ ਰਹੇ ਹਾਂ। ਮਨੀ ਮਹੇਸ਼ ਸੇਵਾ ਦਲ ਅਤੇ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਜਿਹੜਾ ਇਹ ਹਰ ਸਾਲ ਲੰਗਰ ਲਗਾਇਆ ਜਾਂਦਾ, ਅੱਜ ਇਸ ਲੰਗਰ ਦਾ ਸੱਤਵਾਂ ਦਿਨ ਆ। ਖੂਬ ਮਹਾਮਾਈ ਨੇ ਰੌਣਕਾਂ ਲਾਈਆਂ ਆ। ਇੱਕ ਵਿਹੜੇ ਭਰੇ ਹੋਏ ਆ, ਸਟਾਲ ਲੱਗੇ ਹੋਏ ਨੇ, ਲੰਗਰ ਚੱਲ ਰਹੇ ਨੇ। ਇਹ ਮੈਂ ਦੱਸ ਦਵਾਂ, ਜਿਹੜਾ ਲੰਗਰ ਆ 24 ਘੰਟੇ ਦਿਨ ਰਾਤ ਦਾ ਲੰਗਰ ਲਗਾਤਾਰ ਅੱਜ ਸੱਤਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਗੱਲਬਾਤ ਕਰ ਲੈਂਦੇ ਆ ਥੋੜ੍ਹੀ ਥੋੜ੍ਹੀ, ਕਿਉਂਕਿ ਮਾਂ ਦੇ ਭਗਤ ਨੇ, ਮਿਹਨਤ ਬਹੁਤ ਕਰਦੇ ਨੇ ਨਾਲ ਨਾਲ। ਜੈ ਮਾਤਾ ਦੀ।
ਜੈ ਮਾਤਾ ਦੀ ਢੀਂਗੜਾ ਸਾਹਿਬ। ਢੀਂਗੜਾ ਸਾਹਿਬ, ਸਾਡਾ ਇਹ ਲੰਗਰ 23ਵਾਂ ਲੰਗਰ ਹੈ ਜੀ। ਸਾਨੂੰ 23 ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ। ਸਾਡਾ ਲੰਗਰ ਜਿਹੜੇ ਭਗਤ ਯਾਤਰੀ ਜਿਹੜੇ ਚਿੰਤਪੁਰਨੀ ਮਾਂ ਦੇ ਜਾਂਦੇ ਆ ਮੇਲੇ ਤੇ, ਉਹਨਾਂ ਵਾਸਤੇ ਲਾਇਆ ਗਿਆ ਹੈ। ਔਰ ਲੰਗਰ ਸਾਡਾ 24 ਆਵਰ ਆ, ਲੰਗਰ ਦਿਨ ਰਾਤ ਚੱਲਦਾ ਹੈ। ਉਹ ਇੱਥੇ ਸੌਣ ਦਾ ਪ੍ਰਬੰਧ ਹੈ, ਨਹਾਉਣ ਦਾ ਪ੍ਰਬੰਧ ਹੈ। ਯਾਤਰੀ ਇੱਥੇ ਰਾਤ ਵੀ ਰਹਿ ਸਕਦਾ ਹੈ। ਨਹਾਉਣ ਧੋਣ ਦੀ ਪੂਰੀ ਵਿਵਸਥਾ ਹੈ। ਸਵੇਰ ਦਾ ਨਾਸ਼ਤਾ, ਦੁਪਹਿਰ ਦਾ, ਰਾਤ ਦਾ। ਹੁਣ ਦੇਖੋ ਸਟਾਲ ਲੱਗੇ ਹੋਏ, ਮਨਚੂਰੀਅਨ ਲਾਇਆ ਹੋਇਆ, ਟਿੱਕੀਆਂ ਲਾਈਆਂ ਹੋਈਆਂ, ਉਧਰ ਖਾਣਾ ਚੱਲ ਰਿਹਾ ਹੈ। ਔਰ ਇਹ ਸਾਰੀ ਕਿਰਪਾ ਮਹਾਮਾਈ ਦੀ ਹੈ ਜੀ, ਜਾਂ ਜਿਹੜੇ ਸਾਡੇ ਨਕੋਦਰ ਸ਼ਹਿਰ ਦੇ ਵਾਸੀ ਆ, ਉਹਨਾਂ ਦੀ ਕਿਰਪਾ ਹੈਗੀ ਆ। ਔਰ ਸਾਡੀ ਸੰਸਥਾ 20 ਤਰੀਕ ਨੂੰ ਮਣੀਮਹੇਸ਼ ਯਾਤਰਾ ਲੈ ਕੇ ਜਾ ਰਹੀ ਹੈਗੀ ਆ, ਉਹ ਵੀ ਸਾਡੀ 23ਵੀਂ ਯਾਤਰਾ ਆ। ਔਰ ਜਿਸ ਭਗਤ ਨੇ ਜਾਣਾ ਹੈ, ਸਾਡੇ ਨਾਲ, ਸਾਡੇ ਕੋਲ ਬੁਕਿੰਗ ਕਰਾ ਸਕਦਾ ਹੈ। ਔਰ ਸਾਡਾ ਲੰਗਰ ਬੇਰੋਕ ਟੋਕ ਚੱਲਦਾ 24 ਆਵਰ। ਔਰ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਲੰਗਰ ਤੇ ਆਉਣ, ਸੇਵਾ ਕਰਨ ਤੇ ਪੁੰਨ ਖੱਟਣ। ਜੈ ਮਾਤਾ ਦੀ।
ਇੱਕ ਛੋਟੇ ਜਿਹੇ, ਮੈਂ ਦੇਖਿਆ ਜੀ, ਛੋਟੇ ਜਿਹੇ ਤੋਂ ਸ਼ੁਰੂ ਹੋਇਆ ਜੀ, ਕਰਦੇ ਕਰਦੇ ਇੱਕ ਵਿਸ਼ਾਲ ਲੰਗਰ ਬਣ ਗਿਆ ਹੈ।
ਬਿਲਕੁਲ ਜੀ, ਬਿਲਕੁਲ। ਸਾਡਾ ਪਹਿਲਾ ਲੰਗਰ, ਸਭ ਤੋਂ ਪਹਿਲਾਂ ਲੰਗਰ ਲਾਇਆ ਸੀ ਅਸੀਂ ਨਹਿਰ ਤੋਂ ਪਾਰ ਇੱਕ ਬਲੈਦੀ ਦੀ ਕੋਠੀ ਵਿੱਚ।
ਉਸ ਤੋਂ ਬਾਅਦ ਅਸੀਂ ਦੋ ਵਾਰੀ ਹੋਰ ਲੰਗਰ ਲਗਾਇਆ ਜੀ। ਫਿਰ ਸਾਨੂੰ ਪ੍ਰੋਬਲਮ ਆਉਂਦੀ ਸੀ, ਸਾਨੂੰ ਹਰ ਵਾਰੀ ਨਵਾਂ ਕਨੈਕਸ਼ਨ ਲੈਣਾ ਪੈਂਦਾ ਲਾਈਟ ਦਾ, ਹਰ ਵਾਰੀ ਨਵੀਂ ਜਗ੍ਹਾ ਲੈਣੀ ਪੈਂਦੀ ਸੀਗੀ। ਫਿਰ ਸਾਡੇ 'ਤੇ ਮਹਾਮਾਈ ਨੇ ਕਿਰਪਾ ਕੀਤੀ 2007 ਵਿੱਚ, ਔਰ ਅਸੀਂ ਆਪਣਾ ਇੱਥੇ ਭਵਨ ਬਣਾਇਆ ਪੱਕਾ ਮੁੱਲ ਲੈ ਕੇ। ਸਾਡੀ ਇਹ ਜਗ੍ਹਾ 55 ਮਰਲੇ ਸਾਡੀ ਥਾਂ ਹੈਗੀ ਆ, ਜਿਹਦੇ ਸ਼ੈੱਡ ਪਾਈ ਹੋਈ ਆ ਔਰ ਯਾਤਰੀਆਂ ਰਹਿਣ ਵਾਸਤੇ ਪੂਰਾ ਪ੍ਰਬੰਧ ਹੈ। ਪਿੱਛੇ ਸਾਡਾ ਦਫ਼ਤਰ ਬਣਾਇਆ ਹੋਇਆ, ਸਾਡਾ ਸਟੋਰ ਆ ਔਰ ਸਾਡੇ ਇੱਥੇ ਪੱਕਾ ਬੰਦਾ ਰੱਖਿਆ ਹੋਇਆ। ਬੜੀ ਕਿਰਪਾ ਕੀਤੀ ਮਹਾਮਾਈ ਨੇ। ਔਰ ਮੈਂ ਤਾਂ ਚਲੋ ਪ੍ਰਧਾਨ ਹੈ ਹੀ ਹਾਂ, ਸਾਡੇ ਸੈਕਟਰੀ ਸਾਹਿਬ, ਕੈਸ਼ੀਅਰ ਸਾਹਿਬ, ਸਾਡੇ ਚੋਪੜਾ ਜੀ, ਸਾਡੇ ਬਾਬਾ ਜੀ, ਸਾਡੇ ਜਿੰਨੇ ਮੈਂਬਰ ਆ ਸਾਰੇ ਬਹੁਤ ਮਿਹਨਤ ਕਰਦੇ ਆ ਔਰ ਦਿਲੋਂ ਕੰਮ ਕਰਦੇ ਆ ਜੀ। ਲੋੜ ਨਹੀਂ ਪੈਂਦੀ ਕਿਸੇ ਨੂੰ ਕਹਿਣ ਦੀ, ਹਰ ਬੰਦਾ ਆਪਣੇ ਆਪ ਆਉਂਦਾ ਹੈ ਔਰ ਆਪਣੀ ਡਿਊਟੀ ਦੇ ਕੇ ਜਾਂਦਾ ਹੈ। ਔਰ ਤੁਸੀਂ ਦੇਖਦੇ ਹੋਵੋਗੇ ਸਾਡੇ ਇੱਥੇ ਕੋਈ ਲੀਡਰ ਨਹੀਂ ਆਉਂਦਾ ਜੀ। ਇਹ ਲੰਗਰ ਮਹਾਮਾਈ ਦਾ, ਜਿਹੜਾ ਮਰਜ਼ੀ ਆਵੇ, ਸਭ ਵਾਸਤੇ ਓਪਨ ਆ। ਸਾਡੇ ਮੈਂਬਰ ਹੀ ਇੱਥੇ ਸੇਵਾ ਕਰਦੇ ਆ, ਸਾਡੇ ਮੈਂਬਰ ਸਭ ਕੁਝ ਆ। ਔਰ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਸਾਰੇ ਸ਼ਹਿਰ ਦਾ, ਔਰ ਸ਼ਹਿਰ ਦੇ ਆਪਣੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਖਾਸ ਕਰਕੇ ਮੈਂ ਆਪਣੇ NRI ਭਰਾਵਾਂ ਦਾ, ਜੋ ਸਾਨੂੰ ਬਹੁਤ ਸਾਥ ਦਿੰਦੇ ਆ, ਸਾਡੀ ਇੱਕ ਆਵਾਜ਼ 'ਤੇ ਬਹੁਤ ਸੇਵਾ ਭੇਜਦੇ ਆ। ਔਰ ਮੈਂ ਦਿਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਕਿਰਪਾ ਕਰਦਾ ਮਹਾਮਾਈ ਅੱਗੇ ਕਿ ਸਾਨੂੰ ਇੱਦਾਂ ਸ਼ਕਤੀ ਦਿੰਦੀ ਰਹੇ ਔਰ ਜਦ ਤੱਕ ਸਾਡੇ 'ਚ ਸਮਰੱਥਾ ਹੈਗੀ ਆ, ਅਸੀਂ ਇਹ ਕੰਮ ਕਰਦੇ ਰਵਾਂਗੇ।
ਸ਼ੁਕਰੀਆ। ਜੈ ਮਾਤਾ ਦੀ।
ਜੈ ਮਾਤਾ ਦੀ ਢਿੰਗਰਾ ਸਾਹਿਬ। 23ਵਾਂ ਵਿਸ਼ਾਲ ਭੰਡਾਰਾ ਮਾਤਾ ਚਿੰਤਪੁਰਨੀ ਦੀ ਕਿਰਪਾ, ਅਪਾਰ ਕਿਰਪਾ ਦੇ ਨਾਲ ਅਸੀਂ ਹਰ ਸਾਲ ਇੱਥੇ ਲਗਾਉਂਦੇ ਹਾਂ। ਇੱਥੇ ਯਾਤਰੀਆਂ ਵਾਸਤੇ ਸੌਣ ਦੀ ਵਿਵਸਥਾ, ਬਾਥਰੂਮ ਦੀ ਵਿਵਸਥਾ, ਨਹਾਉਣ ਦੀ ਵਿਵਸਥਾ, ਬਹੁਤ ਹੀ ਵਧੀਆ ਮਹਾਮਾਈ ਦਾ ਇਹ ਮੰਦਿਰ ਜਿਹੜਾ ਅਸੀਂ ਬਣਾਇਆ ਵਾ, ਇਹ nakodar ਸ਼ਹਿਰ ਦੇ ਸਹਿਯੋਗ ਨਾਲ ਬਣਿਆ। ਨਾਲ ਸਾਡੇ ਜਿਹੜੇ NRI ਭਰਾ ਵਾ, ਬਾਹਰ ਗਏ ਆ, ਉਹ ਸਾਨੂੰ ਇੰਨਾ ਹਰ ਸਾਲ ਸਹਿਯੋਗ ਭੇਜਦੇ ਆ ਵੀ ਮਹਾਮਾਈ ਦਾ ਲੰਗਰ ਇਹ 24 ਘੰਟੇ ਚੱਲਦਾ ਵਾ। ਯਾਨੀ ਕਿ ਚਿੰਤਪੁਰਨੀ ਮਹਾਮਾਈ ਤੋਂ ਲੈ ਕੇ ਮੇਰੇ ਖਿਆਲ ਜੀ ਇੱਕ ਜਾਂ ਦੋ ਲੰਗਰ ਹੋ ਗਏ ਜਿਹੜੇ 24 ਘੰਟੇ ਵਾਲੇ ਆ, ਨਹੀਂ ਤਾਂ ਰਾਤ ਨੂੰ 12 ਵਜੇ ਤੋਂ ਬਾਅਦ ਸਾਰੇ ਬੰਦ ਹੋ ਜਾਂਦੇ ਆ। ਪਰ ਮਹਾਮਾਈ ਨੇ nakodar ਸ਼ਹਿਰ ਵਾਸੀਆਂ ਤੇ, ਮੇਰੇ ਪਿਆਰੇ nakodar ਵਾਲਿਆਂ ਤੇ ਇੰਨੀ ਕਿਰਪਾ ਕੀਤੀ ਆ, ਇਹ ਕਹਿੰਦੇ 24 ਘੰਟੇ ਹੀ ਚੱਲਦਾ। ਜੇ ਕਿਤੇ ਮਹਾਮਾਈ ਨੇ 36 ਘੰਟੇ ਬਣਾਏ ਹੁੰਦੇ ਇੱਕ ਦਿਨ ਦੇ, ਅਸੀਂ 36 ਘੰਟੇ ਵੀ ਲਾਣਾ ਸੀ ਲੰਗਰ, ਪਰ ਮਹਾਮਾਈ ਨੇ ਬਣਾਈ 24 ਘੰਟੇ ਆ, 24 ਘੰਟੇ ਮਹਾਮਾਈ ਦਾ ਲੰਗਰ ਚੱਲਦਾ ਵਾ। ਬਾਕੀ nakodar ਸ਼ਹਿਰ ਦਾ ਬਹੁਤ ਸਹਿਯੋਗ ਆ ਜੀ, ਸਾਡੇ ਭਰਾਵਾਂ ਦਾ ਸਹਿਯੋਗ ਆ, ਸਾਡੇ ਪ੍ਰੈਸ ਵਾਲਿਆਂ ਦਾ ਸਹਿਯੋਗ ਆ, ਸਾਡੇ ਸਾਰਿਆਂ ਦਾ ਸਹਿਯੋਗ ਆ। ਇੱਥੇ ਕੋਈ ਲੀਡਰ ਨਹੀਂ ਅਸੀਂ ਬੁਲਾਈਦਾ, ਆਪ ਹੀ ਆਉਂਦੇ ਲੀਡਰ, ਕਿਉਂਕਿ ਸਾਡੇ ਵਾਸਤੇ ਸਾਡੇ ਲੀਡਰ ਸਾਡੀ ਜਨਤਾ ਵਾ, ਸਾਡੇ ਸਾਰੇ ਮਹਾਮਾਈ ਦੇ ਭਗਤ ਸਾਡੇ ਚੀਫ ਗੈਸਟ ਆ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ। ਮਹਾਮਾਈ ਦਾ 23ਵਾਂ ਵਿਸ਼ਾਲ ਭੰਡਾਰਾ ਜਿਹੜਾ nakodar ਤੋਂ ਲੱਗਦਾ ਹੈ ਆਲੋਵਾਲ ਰੋਡ ਤੇ। ਅਸੀਂ NRI ਵੀਰਾਂ ਭਰਾਵਾਂ ਦੇ ਬਹੁਤ ਸ਼ੁਕਰਗੁਜ਼ਾਰ ਆ ਜਿਹੜੇ ਕਿ ਸਾਨੂੰ ਬਹੁਤ ਪੈਸੇ ਭੇਜਦੇ ਹਨ। ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਕਿ ਨਾਂ ਬਹੁਤ ਕੈਨੇਡਾ ਤੋਂ, ਬੈਲਜੀਅਮ ਤੋਂ, ਮਹਾਮਾਈ ਦੇ ਦਿਲ 'ਚ ਨਾਂ ਉਹਨਾਂ ਦੇ ਲਿਖੇ ਹੋਏ ਆ। ਸਾਰਾ ਬਹੁਤ ਬਹੁਤ ਧੰਨਵਾਦ ਜਿਹੜੇ ਪੈਸੇ ਭੇਜਦੇ ਆ ਤੇ nakodar ਵਾਸੀਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਸਾਥ ਦਿੰਦੇ ਆ, ਇੱਥੇ ਵੀ ਆਉਂਦੇ ਆ, ਸਾਡੀ ਹੌਸਲਾ ਅਫਜ਼ਾਈ ਕਰਦੇ ਆ, ਆ ਕੇ ਆਉਂਦੇ ਆ, ਸਾਡੀ ਹੌਸਲਾ ਅਫਜ਼ਾਈ ਬਹੁਤ ਹੁੰਦੀ ਆ। ਜੋ ਸਾਨੂੰ ਆ ਕੇ ਕਹਿੰਦੇ ਤੁਹਾਡਾ ਬਹੁਤ ਵਧੀਆ ਪ੍ਰੋਗਰਾਮ ਆ, ਉੱਦਾਂ ਤਾਂ ਮਹਾਮਾਈ ਦੀ ਕਿਰਪਾ ਨਾਲ ਹੀ ਸਾਰਾ ਜਿਹੜੇ ਸਾਨੂੰ ਕਰਾਉਂਦੀ ਆ। ਸਾਨੂੰ ਹਰੇਕ ਵਾਰ ਸੋਧ ਸੇਧ ਉਹ ਦਿੰਦੇ, ਏਦਾਂ ਕਰੋ, ਏਦਾਂ ਕਰੋ।
ਹਰ ਸਾਲ ਤੋਂ ਵੱਧ ਤੋਂ ਵੱਧ ਮਹਾਮਾਈ ਸਾਡੇ ਕੋਲ ਸੇਵਾ ਕਰਾਉਂਦੀ ਆ। ਅਸੀਂ ਤਾਂ ਕਹਿੰਦੇ ਮਹਾਮਾਈ ਸਾਡੇ ਕੋਲ ਇੱਥੇ ਸੇਵਾ ਕਰਾਉਂਦੀ ਰਹੇ ਤੇ ਨਾਲ ਦੀ ਨਾਲ ਸੰਗਤ ਨੂੰ ਸਾਡੇ ਸਹਿਯੋਗ ਦਿੰਦੇ ਰਹੇ। ਜਿਹੜੇ ਸਾਡੇ ਭਗਤ ਆਉਂਦੇ ਉਹਨਾਂ ਸੇਵਾ ਕਰਨ ਸਾਨੂੰ ਬਲ ਬਖਸ਼ੇ। ਬਾਕੀ 20 ਤਰੀਕ ਨੂੰ, 20 ਅਗਸਤ ਨੂੰ ਮਣੀਮਹੇਸ਼ ਯਾਤਰਾ ਜਾਰੀ ਹੈ। ਜਿਨ੍ਹਾਂ ਨੇ ਜਾਣਾ ਹੋਵੇ, ਉਹ ਸਾਡੇ ਪ੍ਰਧਾਨ ਸਾਹਿਬ ਸੁਨੀਲ ਮਹਾਜਨ ਜੀ ਨਾਲ, ਰਾਜੂ ਭਟਾਰਾ ਜੀ ਕੈਸ਼ੀਅਰ ਨਾਲ, ਮੇਰੇ ਨਾਲ ਤੇ ਅਸ਼ਵਨੀ ਭੋਲਾ ਜੀ ਨਾਲ ਉਹ ਸੰਪਰਕ ਕਰ ਸਕਦੇ ਆ ਤੇ ਆਪਣੀ ਬੁਕਿੰਗ ਕਰਾ ਸਕਦੇ ਆ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਮਾਤਾ ਦੀ।
ਮਹਾਜਨ ਸਾਹਿਬ, ਇੱਕ 20 ਤਰੀਕ ਨੂੰ ਜਿਹੜੀ ਯਾਤਰਾ ਜਾ ਰਹੀ ਮਣੀ ਮਹੇਸ਼, ਉਹਦੇ ਨਾਲ ਕੋਈ ਫੋਨ ਨੰਬਰ ਜਿਹੜੇ ਕੰਟੈਕਟ ਆ, ਲੋਕੀ ਕੰਟੈਕਟ ਕਰ ਸਕਣ?
ਬਿਲਕੁਲ ਜੀ, ਬਿਲਕੁਲ। ਨੰਬਰ ਹੈਗਾ ਜੀ 9988463352। ਉਹ ਸਾਡੇ ਦਾ ਛੋਟੇ ਸ਼ਿਵਾਲਿਆ ਮੰਦਿਰ ਹੈਗਾ ਆ, ਉੱਥੇ ਫਲੈਕਸ ਲੱਗੀ ਹੈਗੀ ਆ। ਔਰ ਬਾਬਾ ਜੀ ਹੈਗਾ 01821 500485, ਰਾਜੂ ਜੀ ਹੈਗੇ ਆ ਇਹ 99880 51665। ਔਰ ਜਦੋਂ ਵੀ ਕਿਸੇ ਨੇ ਬੁਕਿੰਗ ਕਰਾਉਣੀ ਹੋਵੇ, ਬੇਝਿਜਕ ਮੇਰੀ ਦੁਕਾਨ ਤੇ, ਬਾਬਾ ਜੀ ਕੋ, ਰਾਜੂ ਭਟਾਲਾ ਔਰ ਸਾਡੇ ਅਸ਼ਵਨੀ ਕੁਮਾਰ ਜੀ ਆ, ਉਹ ਇੱਥੇ ਹਲੇ ਨਹੀਂ ਆਏ, ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਔਰ ਜਦੋਂ ਮਰਜ਼ੀ ਆ ਕੇ ਸੰਪਰਕ ਕਰਨ ਔਰ ਬਿਲਕੁਲ ਅਸੀਂ ਲੈ ਕੇ ਜਾਵਾਂਗੇ। ਔਰ ਅਸੀਂ ਇਹ ਵੀ ਅਪੀਲ ਕਰਦੇ ਹਾਂ, ਜਿਸ ਭਗਤ ਕੋਲ ਪੈਸੇ ਨਹੀਂ ਹੋਊਗੇ, ਉਸ ਨੂੰ ਫ੍ਰੀ ਵੀ ਲੈ ਕੇ ਜਾਵਾਂਗੇ ਉਹਨਾਂ ਨੂੰ।
ਬਿਲਕੁਲ। ਵਾਹ ਜੀ ਵਾਹ, ਕਿਆ ਬਾਤਾਂ ਜੀ। ਕਹਿੰਦੇ ਜਿਹਦੇ ਕੋਲ ਪੈਸੇ ਨਹੀਂ ਹੈਗੇ, ਉਸ ਭਗਤ ਨੂੰ ਫ੍ਰੀ ਲੈ ਕੇ ਜਾਵਾਂਗੇ। ਤਾਂ ਤਸਵੀਰਾਂ ਤੁਹਾਨੂੰ 23ਵਾਂ ਮਣੀ ਮਹੇਸ਼ ਯਾਤਰਾ ਦਲ ਵੱਲੋਂ। ਕੁਝ ਕਹਿਣਾ ਚਾਹੁੰਦੇ ਮੇਰੇ ਵੀਰ, ਮੈਂ ਜ਼ਰੂਰ ਗੱਲ ਕਰਾਂਗਾ। ਕੀ ਨਾਂ? ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ।
ਤੋ ਤਸਵੀਰਾਂ ਤੁਹਾਨੂੰ ਮਨੀ ਮਹੇਸ਼ ਯਾਤਰਾ ਦੀਆਂ ਜਿਹੜੀਆਂ 20 ਤਰੀਕ ਨੂੰ ਹੋ ਰਹੀ ਆ, ਉਹਦੇ ਸੰਬੰਧ ਵਿੱਚ ਦਿਖਾ ਰਹੇ ਸੀ। ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਅੱਜ 23ਵਾਂ ਵਾਰਸ਼ਿਕ ਜਿਹੜਾ ਇਹ ਲੰਗਰ ਆ, ਲਗਾਤਾਰ 24 ਘੰਟੇ ਚੱਲਦਾ ਜਾ ਰਿਹਾ ਵਾ। ਇਹਨਾਂ ਦੀ ਇੱਕ ਗੱਲ ਮੈਨੂੰ ਵਧੀਆ ਲੱਗੀ, ਕਹਿੰਦੇ ਮਹਾਮਾਈ ਨੇ 24 ਘੰਟੇ ਬਣਾਏ, ਜੇ 36 ਘੰਟੇ ਬਣਾਏ ਹੁੰਦੇ, ਇਹ ਲੰਗਰ 36 ਘੰਟੇ ਹੀ ਚੱਲਣਾ ਸੀਗਾ। ਤੋ ਜਿਨ੍ਹਾਂ ਮੇਰੇ ਵੀਰਾਂ ਨੇ ਮਨੀ ਮਹੇਸ਼ ਯਾਤਰਾ ਜਾਣਾ ਹੋਵੇ, ਉਹ 20 ਤਰੀਕ ਨੂੰ ਜਿਹੜੇ ਨੰਬਰ ਇਹਨਾਂ ਨੇ ਦੱਸੇ ਆ, ਉਸ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਤੋ ਅੱਜ ਵੀ ਸਾਨੂੰ ਮਹਾਮਾਈ ਦਾ ਆਸ਼ੀਰਵਾਦ ਮਿਲਿਆ, ਅਸੀਂ ਇਸ ਲੰਗਰ ਤੇ ਪਹੁੰਚੇ ਆ। ਮਹਾਮਾਈ ਦੀ ਜੋਤ ਬਿਰਾਜਮਾਨ ਆ। ਔਰ ਮੈਂ ਥੋੜ੍ਹੀ ਜਿਹੀ ਹੋਰ ਗੱਲਬਾਤ ਜੇ ਕਹਿੰਦੇ ਕਰਨੀ, ਮੈਂ ਕਰਵਾਉਣਾ। ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਦੀ।
ਸਾਰੇ ਭਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮਣੀਮਹੇਸ਼ ਸੇਵਾ ਦਲ ਦੇ ਮਣੀਮਹੇਸ਼ ਜਾਣਾ ਨਾ, ਸ਼ਿਵਾਲਿਆ ਮੰਦਿਰ ਦੇ ਬਾਹਰ ਫਲੈਕਸੀ ਲੱਗੀ ਆ, ਗੁੱਗਾ ਸਾਹਿਬ ਮੰਦਿਰ ਬਾਹਰ ਫਲੈਕਸੀ ਲੱਗੀ ਤੇ ਨੰਬਰ ਆ, ਛੋਟੇ ਚੌਂਕ ਮੰਦਿਰ ਫਲੈਕਸੀ ਲੱਗੀ ਆ, ਦੇਵੀ ਤਲਾਬ ਮੰਦਿਰ ਲੱਗੀ ਹੋਈ ਆ, ਉਹਨਾਂ ਦੇ ਨੰਬਰ ਸਾਰੇ ਸੰਪਰਕ ਕਰ ਸਕਦੇ ਆ।
ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.